ਫਰੋਸਪੁਰ ਵਿੱਚ ਬਣਨ ਜਾ ਰਹੇ ਰਾਮ ਨਹੀਮ ਦੇ ਡੇਰੇ ਨੂੰ ਲੈ ਕੇ ਸਿੱਖ ਜਥੇਬੰਦੀਆਂ ਨੇ ਕਸੀ ਕੰਮਰ ਕਿਹਾ ਨਹੀਂ ਬਣਨ ਦਿਆਂਗੇ ਡੇਰਾ ਅਸੀਂ ਇਹਨਾਂ ਨੂੰ ਕਦੇ ਵੀ ਨਰਵਾਣ ਨਹੀਂ ਰਹਿਣ ਦਵਾਂਗੇ ਅਸੀਂ ਨਾਲੂ ਬਹੁਤ ਔਰ ਜਵਾਬ ਦੇਣੇ ਹਨ ਕਿ ਅਸੀਂ ਇਹ ਜੋ ਸਭਾ ਆਪਣੇ ਫੈਸਲੇ ਆਪ ਕਰਾਂਗੇ ਇੱਕ ਨਵਾਂ ਡੇਰਾ ਜਿਹੜਾ ਸੱਚੇ ਸੌਦੇ ਦਾ ਕਿਨੂਠਾ ਸੌਦਾ ਪਾਨੇ ਆ ਇਹ ਬੰਦ ਕਰਨ ਦੇ ਵਿੱਚ ਪ੍ਰਸ਼ਾਸਨ ਅਸਫਲ ਰਹਿੰਦਾ ਜਾਂ ਨਹੀਂ ਕਰਵਾ ਸਕਦਾ ਫਿਰ ਅਸੀਂ ਇੱਕ ਵੱਡਾ ਕੱਟ ਰੱਖ ਕੇ ਸਾਰੀਆਂ ਜਥੇਬੰਦੀਆਂ ਨਾਲ ਸਲਾਹ مشورہ ਕਰਕੇ ਮੀਟਿੰਗ ਕਰਕੇ ਪੰਜਾਬ ਪੱਤਰ ਦਾ ਕੱਠ ਇੱਕ ਫਿਰੋਜ਼ਪੁਰ ਦੀ ਧਰਤੀ ਤੇ ਰੱਖਾਂਗੇ ਡੀਸੀ ਫਿਰੋਜ਼ਪੁਰ ਨੂੰ ਦਿੱਤਾ ਮੰਗ ਪੱਤਰ ਡੇਰੇ ਦੀ ਉਸਾਰੀ ਕੀਤੀ ਜਾਵੇ ਬੰਦ ਫਿਰੋਜ਼ਪੁਰ ਵਿੱਚ ਡੇਰਾ ਸਿਰਸਾ ਦਾ ਵਿਵਾਦ ਰੁਕਣ ਦਾ ਨਾਮ ਨਹੀਂ ਲੈ ਰਿਹਾ ਲਗਾਤਾਰ ਸਿੱਖ ਜਥੇਬੰਦੀਆਂ ਵੱਲੋਂ ਡੇਰਾ ਮੁਖੀ ਰਾਮ ਰਹੀਮ ਦਾ ਵਿਰੋਧ ਕੀਤਾ ਜਾ ਰਿਹਾ ਹੈ ਇੱਕ ਵਾਰ ਫਿਰ ਫਰੋਜ਼ਪੁਰ ਵਿੱਚ ਸੌਦਾ ਸਾਧ ਦੀਆਂ ਮੁਸ਼ਕਲਾਂ ਵਿੱਚ ਵਾਧਾ ਨਜ਼ਰ ਆ ਰਿਹਾ ਹੈ ਜਿੱਥੋਂ ਦੇ ਪਿੰਡ ਹਕੂਮਤ ਸਿੰਘ ਵਿੱਚ ਰਾਮ ਰਹੀਮ ਦੇ ਡੇਰੇ ਦੀ ਉਸਾਰੀ ਚੱਲ ਰਹੀ ਹੈ ਜਿਸ ਨੂੰ ਰੋਕਣ ਲਈ ਇੱਕ ਵਾਰ ਫਿਰ ਸਿੱਖ ਜਥੇਬੰਦੀਆਂ ਨੇ ਕਮਰ ਕੱਸ ਲਈ ਹੈ ਅਤੇ ਡੇਰੇ ਦੀ ਉਸਾਰੀ ਰੋਕਣ ਲਈ ਮੰਗ ਕੀਤੀ ਜਾ ਰਹੀ ਹੈ ਜੋ ਕਿ ਅੱਜ ਸਿੱਖ ਜਥੇਬੰਦੀਆਂ ਪ੍ਰੋਪਰ ਦੀਆਂ ਖਾਸ ਇੱਕ ਇੱਕ ਦੋ ਦੋ ਨੁਮਾਇंदे ਲੈ ਕੇ ਜੋ ਕਿ ਡੀਸੀ ਦਫ਼ਤਰ ਕੋਲ ਇਕੱਠੇ ਹੋਏ ਅਸੀਂ ਅੱਜ ਫਾਬੇ ਇਕੱਠੇ ਹੋਣ ਦਾ ਕਾਰਨ ਇੱਕ ਹੀ ਹੈਗਾ ਵੀ ਅੱਜ ਅਸੀਂ ਬਾਲਾ ਡੀਸੀ ਨੂੰ ਲਿਖਤੀ ਇੱਕ ਮੰਗ ਪੱਤਰ ਵੀ ਦੇਣ ਲੱਗੇ ਆਂ ਤੇ ਇੱਕ ਮੁੱਖ ਮੰਤਰੀ ਪੰਜਾਬ ਨੂੰ ਵੀ ਜੋ ਕਿ ਸਾਡੇ ਪ੍ਰੋਪਰ ਦੇ ਕਲਖੁਰਦ ਬਲਾਕ ਦੇ ਵਿੱਚ ਪਿੰਡ ਹਕਮਤ ਸਿੰਘ ਵਾਲਾ ਪੈਂਦਾ ਹੈ ਜਿੱਥੇ ਗਰਮੀਤ ਆਰਾਮ ਰਹੀੰਦੇ ਚੇਲੇ ਇੱਕ ਡੇਰਾ ਬਣਾ ਰਹੇ ਨੇ ਉੱਥੇ ਅੱਜ ਤੋਂ 6-7 ਮਹੀਨੇ ਪਹਿਲਾਂ ਫਾਰੇ ਪੰਜਾਬ ਦੀਆਂ ਜਥੇਬੰਦੀਆਂ ਆਈਆਂ ਸੀ ਜਿੰਨੇ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਡੇਰਾ ਬਿਲਕੁਲ ਬੰਦ ਕੀਤਾ ਗਿਆ ਸੀ ਪਰਚਾ ਦਰਜ ਕਰਾਂਗੇ ਪੇਰੋ ਪਤਾ ਨਹੀਂ ਕਿਹੜੇ ਕਾਰਨਾ ਕਰਕੇ ਪਰਚਾ ਦਰਜ ਨਹੀਂ ਹੋਇਆ ਹੋਨਰ ਸੀ ਅੱਜ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਤੇ ਕਲਗੀਧਰ ਪਾਤਸ਼ਾਹ ਨੂੰ ਭਾਨ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਨ ਵਾਲੇ ਵੀਰਾਂ ਨੂੰ ਸਾਰੀਆਂ ਸਿੱਖ ਜਥੇਬੰਦੀਆਂ ਨਿਹੰਗ ਸਿੰਘ ਜਥੇਬੰਦੀਆਂ ਸਮਾਜ ਸੇਵੀ ਸੰਤ ਸਮਾਜ ਸਾਰਿਆਂ ਨੂੰ ਅਪੀਲ ਕਰਦੇ ਹਾਂ ਜੇ ਤਾਂ ਇਹਨਾਂ ਕਾਨੂੰਨੀ ਕਾਰਵਾਈ ਕਰਤੀ ਉਹਨਾਂ ਜੋਸ਼ੀਆਂ ਦੇ ਖਿਲਾਫ ਠੀਕ ਆ ਨਹੀਂ ਤਾਂ ਅੱਕੇ ਹੀ ਵੱਡਾ ਇਕੱਠ 25 ਫਰਵਰੀ ਨੂੰ ਤੱਕ ਨਿਕਾਂਗੇ ਪ੍ਰਸ਼ਾਸਨ ਨੂੰ 25 ਫਰਵਰੀ ਤੋਂ ਬਾਅਦ ਅਸੀਂ ਆਪਣੇ ਹੱਥਾਂ ਨਾਲ ਸਾਨੂੰ ਭਵੇਂ ਸਾਡੀ ਸ਼ਹਾਦਤ ਹੋਵੇ ਚਾਹੇ ਸਾਡੇ ਦੇ ਪਰਚਾ ਦਰਜ ਹੋ ਜਾਵੇ 25 ਫਰਵਰੀ ਤੋਂ ਬਾਅਦ ਉਥੇ ਡੇਰੇ ਦਾ ਨਾਂ ਨਿਸ਼ਾਨ ਨਹੀਂ ਰਹਿਣ ਦੇਾਂਗੇ ਅਸੀਂ ਪੀਲਾਂ ਦਲੀਲਾਂ ਕਰਕੇ ਸਭ ਵੇਖ ਲਿਆ ਨੇ ਫਿਰ ਧੰਨ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਅਸੀਂ ਨਹੀਂ ਕਹਿ ਰਹੇ ਹੁਣ ਜਿਹੜੀਆਂ ਪੰਜਾਬ ਸਰਕਾਰ ਨੇ ਸਿੱਟਾਂ ਬਣਾਈਆਂ ਸੀ ਉਹਨਾਂ ਸਿੱਟਾਂ ਵਿੱਚ ਦਰਮੀਤ ਰਾਮ ਰਹੀਮ ਦੋਸ਼ੀ ਪਾਇਆ ਗਿਆ ਹੈ ਉਹ ਕਿਹੜਾ ਪ੍ਰਦੀਪ ਪਲੇਅਰ ਜੰਮ ਗਰੇਟਾ ਵਰਗੇ ਜਿਹੜੇ ਫੜ ਕੇ ਲੈਂਦੇ ਨੇ ਜਿਨ੍ਹਾਂ ਤੋਂ 6 ਕਰੋੜ ਰੁਪਇਆ ਡੇਰਾ ਸਰਸਾ ਨੇ ਭੇਜਿਆ ਸੀ ਬੰਦਿਆਂ ਨੂੰ ਦੇਣ ਲਈ ਵੀ ਤੁਸੀਂ ਬੇਦਬੀ ਕਰਾਓ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਬੁਰਜਵਾਰ ਸਿੰਘ ਤੋਂ ਮਹਾਰਾਜ ਰੂਪ ਚੁੱਕ ਕੇ ਬਗਰਾੜੀ ਦੀਆਂ ਗਲੀਆਂ ਵਿਚਾਂ ਖਿਲਾਰ ਕੇ ਤੇ ਉਹਨਾਂ ਕਿਹਾ ਵੀ ਉਹਨਾਂ ਕਿ ਸਬੂਤ ਦਿੱਤਾ ਵੀ ਗੁਰੂ ਗ੍ਰੰਥ ਸਾਹਿਬੇ ਦੀ ਸ਼ਕਤੀ ਨਹੀਂ ਗਈ ਫਿਰ ਸਿੱਖ ਕੌਮ ਦੇ ਯੋਧਿਆਂ ਨੇ ਆਪਣੀਆਂ ਸ਼ਹਾਦਤਾਂ ਦੇਖ ਕੇ ਉਹਨਾਂ ਜ਼ਾਲਮਾਂ ਦਾ ਉਸ ਸਮੇਂ ਦੀ ਸਰਕਾਰ ਦਾ ਮੂੰਹ ਮੋੜਤਾ ਪਰੋ ਗ੍ਰਮੀਤ ਰਾਮ ਰਹੀਨ ਵੀ ਤੁਸੀਂ ਵੇਖ ਰਹੇ ਹੋ ਜੇਲ੍ਹ ਦੀਆਂ ਕਾਬ ਕੋਠਰੀਆਂ ਵਿੱਚ ਜੋ ਸਜ਼ਾ ਕੱਟ ਰਿਹਾ ਹੈ ਬਲਾਤਕਾਰ 302 ਤੇ ਹੋਰ ਗੁਰੂ ਗ੍ਰੰਥ ਸਾਹਿਬ ਦਾ ਵੀ ਦੋਸ਼ੀ ਪਾਇਆ ਗਿਆ ਹੈ ਅਸੀਂ ਇਸ ਕਰਕੇ ਅੱਜ ਇਹ ਅਪੀਲ ਕਰਨ ਆਏ ਆ ਕਿ ਕੱਲ ਨੂੰ ਇਹ ਨਾ ਕੋਈ ਸਿੱਖ ਜਥੇਬੰਦੀਆਂ ਨੇ ਕਾਨੂੰਨ ਹੱਥ ਚ ਲਿਆ ਹੈ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਵਜਾੜਾ ਸਾਨੂੰ ਇਹ ਤੁਹਕਾ ਦਿਖਦਾ ਨਹੀਂ ਕਿਦੋਂ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ ਚ ਖਲਾਰੇ ਕੇ ਸਾਡੇ ਜਾਨ ਤੋਂ ਪਿਆਰੇ ਸਿੰਘ ਉਸ ਬਲਾਤਕਾਰੀ ਤੇ ਗੁੰਡਿਆਂ ਨੇ ਸ਼ੀਤ ਕੀਤੇ ਨੇ ਤੇ ਫਿਰ ਹੁਣ ਅਸੀਂ ਇਸ ਪੰਜਾਬ ਦੀ ਧਰਤੀ ਤੇ ਕੋਈ ਡੇਰਾ ਨਹੀਂ ਖੁੱਲਣ ਦੇਾਂਗੇ ਤੁਗੰਤਮਾਨ ਨੂੰ ਵੀ ਕਹਿੰਦੇ ਆ ਅਪੀਲ ਕਰਦੇ ਆ ਪਹਿਲੀ ਵਾਰੀ ਇਹ ਡੇਰੇ ਬੰਦ ਕਰਾ ਦੇ ਇਹ ਕਿਹੜੇ ਇੱਥੇ ਨਵੇਂ ਡੇਰੇ ਬੰਦ ਰਹੇ ਇਹਨੂੰ ਬੰਦ ਤੁਰੰਤ ਪਰਚਾ ਦਰਜ ਕੀਤਾ ਜਾਵੇ ਨਹੀਂ ਤਾਂ ਸਾਨੂੰ ਅਗਲਾ ਮਜਬੂਰਨ 25 ਫਰਵਰੀ ਨੂੰ ਮਗਰੋਂ ਵੱਡੇ ਸੰਘਰਸ਼ ਦਾ ਆਪੀ ਕੌਮ ਨੂੰ ਅਪੀਲ ਕਰਾਂਗੇ 25 ਨੂੰ ਅਸੀਂ ਵੱਡਾ ਇਕੱਠ ਇੱਥੇ ਪ੍ਰੋਪਰ ਦੇ ਵਿੱਚ ਕਰਾਂਗੇ ਤੇ ਡੇਰਾ ਜਾ ਕੇ ਸਾਨੂੰ ਬੇਸ਼ਰਮੀ ਠਾਉਣਾ ਪਵੇ ਕੁਝ ਵੀ ਸਾਨੂੰ ਉਹਨਾਂ ਭਰਾਵਾਂ ਵਾਲਾ ਵਿਚਾਰ ਕਰਕੇ ਕਰਾਂਗੇ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਡੇਰਾ ਝੂਠਾ ਸੌਦਾ ਆਰਾਮ ਰਹੀਮ ਜਿਹੜਾ ਆ ਪਿਛਲੇ 2007 ਤੋਂ ਹੀ ਜੋ ਸਿੱਖ ਵਿਰੋਧੀ ਹਰਕਤਾਂ ਕਰਦਾ ਆ ਰਿਹਾ ਆ ਕਦੇ ਉਹਨੇ ਕਲਗੀਧਰ ਪਾਤਸ਼ਾਹ ਦਾ ਸਮਾਗ ਰਚਨਾ ਕਦੇ ਉਹਨੇ ਜਿਹੜਾ ਆ ਸ਼ਰਬਤ ਦਾ ਕੜਾਇਆ ਕੋਲ ਕੇ ਅਮਰ ਸੰਚਾਰ ਦੀ ਰਿਸ ਕਰਨੀ ਕਦੇ ਉਹਨੇ ਧੰਨ ਧੰਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਰੂਪਾਂ ਦੀ ਵਿਵਧੀ ਕਰਨੀ ਕਰਵਾਉਣੀ ਇਹ ਆਪਾਂ ਲੰਬੇ ਸਮੇਂ ਤੋਂ ਆਪਾਂ ਮੇਹਨਤ ਆ ਰਹੇ ਆ ਇਹ ਸਾਰਾ ਕੁਝ ਜਿਹੜਾ ਸਿੱਖ ਰੋਧੀ ਤਾਕਤ ਹੋ ਕੇ ਨਿਭੜਿਆ ਆ ਸੋ ਅਸੀਂ ਸਮੇ ਸਮੇਤੇ ਸਰਕਾਰਾਂ ਨੂੰ ਅਪੀਲਾਂ ਵੀ ਕੀਤੀਆਂ ਪਰ ਕਿਸੇ ਨੇ ਸਾਡੀ ਗੁਹਾਰ ਨਹੀਂ ਸੁਣੀ ਇੱਥੋਂ ਤੱਕ ਕਿ ਉਹਦੇ ਤੇ ਪਰਚੇ ਵੀ ਹੋਏ ਆ ਫਰੋਜਪੁਰ ਦੇ ਵਿੱਚ ਵੀ ਲੰਬੇ ਸਮੇਂ ਤੋਂ ਇਹ ਸੰਘਰਸ਼ ਕਰਦੇ ਆ ਰਹੇ ਆ ਕਿ ਜਿਹੜੇ ਇਹਦੇ ਡੇਰੇ ਆ ਇੱਕ ਦੇ ਵਿੱਚ ਨਾਮ ਚਰਚਾ ਜਿਹੜੀ ਬੰਦ ਕਰਾਈ ਸੀ ਦੂਜੇ ਪਾਸੇ ਜਿਹੜਾ ਘੱਲ ਖੁਰਦ ਦੇ ਵਿੱਚ ਹਕੂਮਤ ਸਿੰਘ ਵਾਲਾ ਵਿਖੇ ਦਾ ਡੇਰਾ ਬਣ ਰਿਹਾ ਆ ਉਹ ਡੇਰੇ ਦੇ ਮੁਤਲਕ ਮੁਤਲਕ ਅਸੀਂ ਪ੍ਰਸ਼ਾਸਨ ਨੂੰ ਜਿਹੜਾ ਬੜੀ ਗੁਹਾਰ ਲਾਈ ਜਿਸ ਤੇ ਕੁਝ ਸਮਾਂ ਪਹਿਲਾਂ ਇਹਨਾਂ ਨੇ ਬੰਦ ਕਰੀ ਰੱਖਿਆ ਫਿਰ ਪ੍ਰਸ਼ਾਸਨ ਨੇ ਅੱਖਾਂ ਮੀਟ ਲਈਆਂ ਫਿਰ ਕੀ ਹੋਇਆ ਉਹਨਾਂ ਨੇ ਫਿਰ ਡੇਰਾ ਸ਼ੁਰੂ ਕਰ ਦਿੱਤਾ ਫਿਰ ਪ੍ਰਸ਼ਾਸਨ ਘਾਰ ਲਾਉਣ ਤੇ ਕੱਲ ਮੈਨੂੰ ਪਤਾ ਲੱਗਾ ਕਿ ਡੀਐਸਪੀ ਦਿਹਾਤੀ ਰਜੇਸ਼ ਕੁਮਾਰ ਜੀ ਉਹਨਾਂ ਨੇ ਜਾ ਕੇ ਉੱਥੇ ਰੋਗ ਲਾਈ ਆ ਪਰ ਇਹ ਰੋਗ ਜਿਹੜੀ ਆ ਪੂਰਨ ਤੌਰ ਤੇ ਨਹੀਂ ਲੱਗੀ ਅਸੀਂ ਇਹਨਾਂ ਕਿਉਂਕਿ ਹੁਣ ਜੇ ਆਪਾਂ ਹਿਸਾਬ ਲਾਈਏ ਜਿਹੜਾ ਇੱਕ ਪ੍ਰਦੀਪ ਕਲੇਰ ਆ ਜਿਹੜਾ ਮੁੱਖ ਦੋਸ਼ੀ ਸੀ ਗੁਰੂਗ੍ਰੰਥ ਸਾਹਿਬ ਜੀ ਦੀਆਂ ਵਿਵਦੀਆਂ ਦਾ ਪ੍ਰਦੀਪ ਕਲੇਰ ਕਿੰਨੇ ਚਿਰ ਤੋਂ ਭਗੌੜਾ ਸੀ ਜਿਹੜਾ ਪਰਚਿਆਂ ਦੇ ਵਿੱਚ ਦੋਸ਼ੀ ਪਾਇਆ ਗਿਆ ਸਰਸੇਵਾਲੇ ਦਾ ਮੁਖੀ ਦਾ ਜਿਹੜਾ ਸੀ ਉਹ ਮੁੱਖ ਬੰਦਾ ਸੀਗਾ ਉਹਦਾ ਪੈਦਾ ਕੀਤਾ ਹੋਇਆ ਸੀਗਾ ਉਹਦੀਆਂ ਫੋਟੋਆਂ ਜਿਹੜੀਆਂ ਆ ਲੰਗਰ ਵਰਤੌਦੇ ਦੀਆਂ ਜੁਧਿਆ ਦੇ ਵਿੱਚ ਜਿਹੜੀਆਂ ਵਾਇਰਲ ਹੋਈਆਂ ਉਹਦੇ ਤੋਂ ਉਹਨਾਂ ਨੇ ਫਿਰ ਪ੍ਰਸ਼ਾਸਨ ਨੇ ਸਰਕਾਰ ਨੇ ਜੁਧਿਆ ਜੂਪੀ ਦੇ ਵਿੱਚ ਜਾ ਕੇ ਉਹਨੂੰ ਜਿਹੜਾ ਪ੍ਰਦੀਪ ਕਲੇਰ ਸੀ ਉਹਨੂੰ ਗ੍ਰਿਫਤਾਰ ਕਰ ਲਿਆ ਇਹ ਡੇਰਾ ਅਸਰਸਾ ਜਿਹੜਾ ਨਵਾਂ ਬਣ ਰਿਹਾ ਆ ਇੱਥੇ ਹਕੂਮਤ ਸਿੰਘ ਵਾਲਾ ਇੱਥੇ ਪੂਰਨ ਪਾਬੰਦੀ ਲਾਈ ਜਾਵੇ ਜੇ ਪ੍ਰਸ਼ਾਸਨ ਨੇ ਸਾਡੀ 25 ਤਰੀਕ ਤੱਕ ਅਸੀਂ ਉਡੀਕਾਂਗੇ ਵੱਡਾ ਇਕੱਠ ਕਰਾਂਗੇ ਨਾ ਸਾਡਾ ਕੋ ਗੁਹਾਰ ਸੁਣੀ ਤਾਂ ਫਿਰ ਅਸੀਂ ਆਪਣੇ ਹੱਥਾਂ ਦੇ ਨਾਲ ਸੇਵਾ ਕਰਾਂਗੇ ਉਹ ਡੇਰੇ ਨੂੰ ਢਾ ਕੇ ਆਵਾਂਗੇ ਸਿੱਖ ਜਥੇਬੰਦੀਆਂ ਨੇ ਕਿਹਾ ਹੈ ਕਿ ਕਿਸੇ ਵੀ ਹਾਲਤ ਵਿੱਚ ਫਿਰੋਜ਼ਪੁਰ ਵਿੱਚ ਰਾਮ ਰਹੀਮ ਦਾ ਡੇਰਾ ਨਹੀਂ ਬਣਨ ਦਿੱਤਾ ਜਾਵੇਗਾ ਜਿਸ ਨੂੰ ਰੋਕਣ ਲਈ ਡੀਸੀ ਫਿਰੋਜ਼ਪੁਰ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਹੈ देखो जो मंग पुत्र आया है सी पुलिस में लोडिंग से पे था पेदा है जो कानूनी का इकरार पता नहीं देखो मंग पुत्र पुलिस आप ही जांच करेगी बाबा रामू मुंह में क्या पता नहीं मंग है जो दो पुलिस का काम है का जांच करना और पूछताछ करके करेगी